ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਜ਼ਰ ਹਾਂ ਇੱਕ ਲੈ ਕੇ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇਠ ਦੀ ਗਰਮ ਦੁਪਹਿਰ ਵਿੱਚ ਮੈਂ ਅਚਾਨਕ ਦਰਵਾਜ਼ਾ ਖੜਕਾਉਣ ਤੇ ਘਬਰਾਹਟ ਵਿੱਚ ਉੱਠ ਬੈਠਿਆ। ਸੋਚਿਆ ਕਿ ਇਹ ਸਰੀਰ ਚੀਰਨ ਵਾਲੀ ਗਰਮੀ ਦੇ ਵਿੱਚ ਕੌਣ ਹੈ? ਲੂੰ ਭਾਰੀ ਦੁਪਹਿਰ ਵਿੱਚ ਕੌਣ ਹੈ ਜਿਸ ਨੇ ਮੇਰੇ ਦਰਵਾਜ਼ੇ ਤੇ ਦਸਤਕ ਦਿੱਤੀ ਹੈ? ਥੋੜ੍ਹਾ ਜਿਹਾ ਘਬਰਾ ਕੇ ਮੈਂ ਦਰਵਾਜ਼ੇ ਵੱਲ ਨੂੰ ਗਿਆ ਤੇ ਪੁੱਛਿਆ, ਕੌਣ ਹੈ, ਕੌਣ ਹੈ? ਪਰ ਉਸ ਪਾਸੇ ਤੋਂ ਕੋਈ ਜਵਾਬ ਨਾ ਮਿਲਦੇ ਹੋਏ ਮੈਂ ਸਮਝ ਗਿਆ ਕਿ ਗੁਆਂਢੀਆਂ ਦੇ ਸ਼ਰਾਰਤੀ ਬੱਚੇ ਹੋਣਗੇ, ਦਰਵਾਜ਼ੇ ਤੇ ਦਸਤਕ ਦੇ ਰਹੇ ਹੋਣਗੇ। ਮੈਂ ਫੇਰ ਚਲਿਆ ਗਿਆ ਅਤੇ ਕਮਰੇ ਦੇ ਵਿੱਚ ਗਿਆ ਅਤੇ ਆਪਣੇ ਵਿਚਾਰਾਂ ਦੇ ਵਿੱਚ ਗੁੰਮ ਹੋ ਗਿਆ। ਫੇਰ ਤੋਂ ਅਚਾਨਕ ਦੁਬਾਰਾ ਦਰਵਾਜ਼ੇ ਤੇ ਦਸਤਕ ਹੋਈ। ਇਸ ਵਾਰ ਮੈਂ ਇਹ ਸੋਚ ਕੇ ਤੇਜ਼ੀ ਨਾਲ ਦਰਵਾਜ਼ੇ ਦੇ ਵੱਲ ਵਧਿਆ ਕਿ ਮੈਂ ਇਸ ਵਾਰ ਤਾਂ ਸਿਰਫ ਇਹਨਾਂ ਸ਼ਰਾਰਤੀ ਬੱਚਿਆਂ ਨੂੰ ਹੀ ਫੜਾਂਗਾ ਅਤੇ ਤੁਰੰਤ ਹੀ ਮੈਂ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰੇ ਤਾਂ ਹੋਸ਼ ਹੀ ਉੱਡ ਗਏ। ਅਜਿਹਾ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੈਨੂੰ ਕੁਝ ਪਲਾਂ ਲਈ ਮਾਰ ਦਿੱਤਾ ਹੋਵੇ, ਕਿਉਂਕਿ ਜੋ ਮੈਂ ਵੇਖਿਆ ਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੀ ਹੋ ਗਿਆ। ਅਤੇ ਜਦੋਂ ਮੈਂ ਹੋਸ਼ ਦੇ ਵਿੱਚ ਆਇਆ ਤਾਂ ਮੈਂ ਸ਼ਰਮਾ ਜੀ ਨੂੰ ਮੇਰੇ ਕੋਲ ਖੜ੍ਹੇ ਵੇਖਿਆ। ਉਹਨਾਂ ਨੇ ਮੈਨੂੰ ਪਾਣੀ ਦਿੱਤਾ ਅਤੇ ਪੁੱਛਿਆ ਕਿ ਕੀ ਹੋਇਆ ਅਲੋਕ ਭਰਾ, ਤੁਸੀਂ ਦਰਵਾਜ਼ੇ ਦੇ ਉੱਤੇ ਬੇਹੋਸ਼ ਕਿਵੇਂ ਹੋ ਗਏ ਸੀ? ਇਹ ਤਾਂ ਚੰਗਾ ਹੈ ਕਿ ਮੇਰੀ ਨਜ਼ਰ ਤੁਹਾਡੇ ਤੇ ਪਈ, ਨਹੀਂ ਤਾਂ ਅੱਜ ਦੁਪਹਿਰ ਨੂੰ ਇੱਥੇ ਕੋਈ ਘਰ ਨਹੀਂ ਹੈ, ਬਾਹਰ ਵੀ ਪੈਰ ਨਹੀਂ ਧਰਦਾ। ਕੀ ਤੁਸੀਂ ਅਲੋਕ ਭਰਾ ਨੂੰ ਨਹੀਂ ਜਾਣਦੇ? ਮੈਂ ਸ਼ਰਮਾ ਜੀ ਨੂੰ ਵੇਖ ਕੇ ਹੈਰਾਨ ਹੋਇਆ ਤੇ ਘੱਟ ਆਵਾਜ਼ ਵਿੱਚ ਕਿਹਾ, ਮੈਨੂੰ ਕੀ ਪਤਾ, ਮੈਨੂੰ ਕੁਝ ਵੀ ਨਹੀਂ ਪਤਾ ਤੇ ਮੈਨੂੰ ਪਤਾ ਵੀ ਕਿਵੇਂ ਲੱਗੇਗਾ। ਮੈਂ ਸਿਰਫ 5 ਦਿਨ ਪਹਿਲਾਂ ਹੀ ਇਸ ਸ਼ਹਿਰ ਦੇ ਵਿੱਚ ਆਇਆ ਹਾਂ। ਹੁਣੀ-ਹੁਣੀ ਬਦਲੀ ਹੋਈ ਹੈ ਮੇਰੀ। ਇੱਕ ਸਾਲ ਬਾਅਦ ਮੈਂ ਕਿਤੇ ਹੋਰ ਚਲਿਆ ਜਾਵਾਂਗਾ, ਇਸ ਲਈ ਮੈਂ ਇਕੱਲਾ ਰਹਿ ਰਿਹਾ ਹਾਂ। ਸ਼ਰਮਾ ਜੀ ਨੇ ਹਲਕੀ ਜਿਹੀ ਮੁਸਕਰਾਹਟ ਨਾਲ ਕੁਝ ਨਹੀਂ ਕਿਹਾ। ਅਲੋਕ ਭਰਾ, ਮੈਂ ਹੁਣ ਜਾ ਰਿਹਾ ਹਾਂ, ਤੁਸੀਂ ਆਰਾਮ ਕਰੋ। ਕੁਝ ਵੀ ਹੋ ਜਾਵੇ, ਦੁਪਹਿਰ 12 ਵਜੇ ਤੋਂ ਸ਼ਾਮ 5 ਵਜੇ ਤੱਕ ਦਰਵਾਜ਼ਾ ਨਾ ਖੋਲ੍ਹੋ।
ਕੱਲ੍ਹ ਨੂੰ ਮੈਂ ਤੁਹਾਨੂੰ ਘਰ ਮਿਲਾਂਗਾ। ਹੁਣ ਮੈਨੂੰ ਕੰਮ ਹੈ। ਮੈਂ ਹੁਣ ਜਾ ਰਿਹਾ ਹਾਂ। ਬੱਸ ਇਹੀ ਸਮਝਾਉਣ ਤੋਂ ਬਾਅਦ ਸ਼ਰਮਾ ਜੀ ਉਸ ਦੇ ਘਰ ਤੋਂ ਚਲੇ ਗਏ। ਮੈਂ ਵੀ ਰਾਤ ਦਾ ਖਾਣਾ ਖਾ ਕੇ ਸੌਂ ਗਿਆ। ਸ਼ਰਮਾ ਜੀ ਨਾਲ ਗੱਲਾਂ ਕਰਦਿਆਂ ਪਤਾ ਹੀ ਨਹੀਂ ਲੱਗਿਆ ਕਦੋਂ ਰਾਤ ਹੋ ਗਈ। ਰਾਤ ਨੂੰ ਮੰਜੇ 'ਤੇ ਲੇਟਣਾ ਮੈਂ ਆਪਣੇ ਆਪ ਨੂੰ ਸਮਝਾ ਰਿਹਾ ਸੀ ਕਿ ਦੁਪਹਿਰ ਨੂੰ ਵਾਪਰੀ ਘਟਨਾ ਸਿਰਫ਼ ਮੇਰਾ ਭਰਮ ਸੀ। ਪਰ ਮੈਂ ਅਜੇ ਵੀ ਡਰ ਤੋਂ ਘਬਰਾਇਆ ਹੋਇਆ ਸੀ। ਨੀਂਦ ਮੇਰੀਆਂ ਅੱਖਾਂ ਤੋਂ ਗਾਇਬ ਹੋ ਚੁੱਕੀ ਸੀ। ਮੈਂ ਡਰ ਗਿਆ ਸੀ ਜਾਂ ਇਹ ਸੀ ਮੈਂ ਉਲਝਣ ਵਿੱਚ ਆਪਣੇ ਹੀ ਮੰਜੇ ਤੱਕ ਸੀਮਤ ਹੋ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਦੁਪਹਿਰ ਨੂੰ ਕੀ ਹੋਇਆ, ਕਿਸੇ ਨੂੰ ਦੱਸਾਂ। ਜਿਵੇਂ ਹੀ ਮੈਂ ਅੱਖਾਂ ਬੰਦ ਕਰਦਾ ਹਾਂ, ਉਹ ਦ੍ਰਿਸ਼ ਮੇਰੇ ਸਾਹਮਣੇ ਆ ਜਾਂਦਾ ਹੈ ਤੇ ਮੈਂ ਡਰ ਦੇ ਨਾਲ ਕੰਬਣ ਲੱਗ ਪੈਂਦਾ ਹਾਂ। ਠਹਿਰਦੇ ਸਮੇਂ ਸ਼ਰਮਾ ਜੀ ਇਸ ਬਾਰੇ ਵੀ ਗੱਲ ਕਰ ਰਹੇ ਸਨ ਕਿ ਸ਼ਰਮਾ ਜੀ ਨੇ ਮੈਨੂੰ ਦੁਪਹਿਰ ਨੂੰ ਦਰਵਾਜ਼ਾ ਨਾ ਖੋਲ੍ਹਣ ਦੀ ਹਦਾਇਤ ਕਿਉਂ ਦਿੱਤੀ? ਇਸ ਸ਼ਹਿਰ ਦੇ ਵਿੱਚ ਇਹ ਕਿਹੋ ਜਿਹਾ ਹੈ? ਇਸ ਸ਼ਹਿਰ ਦੇ ਲੋਕ ਦੁਪਹਿਰ ਨੂੰ ਘਰ ਤੋਂ ਬਾਹਰ ਕਿਉਂ ਨਹੀਂ ਆਉਂਦੇ? ਮੈਂ ਹੁਣ ਇਹੀ ਸੋਚ ਰਿਹਾ ਸੀ ਕਿ ਮੇਰੇ ਸੱਜੇ ਕੰਨ ਵਿੱਚ ਕੁਝ ਫੁਸਫੁਸਾਈ ਹੋਈ। ਮੈਂ ਹੈਰਾਨ ਹੋ ਗਿਆ ਅਤੇ ਫਿਰ ਖੱਬੇ ਕੰਨ ਵਿੱਚ ਲਹਿਰ ਮਹਿਸੂਸ ਕੀਤੀ ਅਤੇ ਫਿਰ ਸਾਹਮਣੇ ਵਾਲੀ ਕੰਧ ਵੱਲ ਵੇਖਿਆ, ਮੇਰੇ ਤਾਂ ਹੋਸ਼ ਹੀ ਉੱਡ ਗਏ। ਜਲਦੀ ਹੀ ਮੇਰਾ ਆਪਣਾ ਪਰਛਾਵਾਂ ਕਿਸੇ ਭਿਆਨਕ ਕਾਲੇ ਪਰਛਾਵੇਂ ਵਿੱਚ ਬਦਲਣਾ ਸ਼ੁਰੂ ਹੋ ਗਿਆ। ਚਿਹਰਾ ਇੰਨਾ ਡਰਾਵਨਾ ਹੈ ਕਿ ਜੇ ਕਿਸੇ ਆਦਮੀ ਨੇ ਇਸ ਨੂੰ ਦਿਨ ਦੀ ਰੌਸ਼ਨੀ ਵਿੱਚ ਵੇਖਿਆ ਹੋਵੇਗਾ ਤਾਂ ਉਹ ਬੇਹੋਸ਼ ਹੀ ਹੋ ਜਾਵੇਗਾ। ਇਹ ਇੱਕ ਹਨੇਰੀ ਚੰਦਰਮਾ ਰਹਿਤ ਰਾਤ ਸੀ। ਇਹ ਇੱਕ ਭਿਆਨਕ ਕਾਲਾ ਪਰਛਾਵਾਂ ਸੀ ਅਤੇ ਹੋਰ ਕੁਝ ਨਹੀਂ। ਕੋਈ ਭੂਤ ਨਹੀਂ, ਕੋਈ ਜਾਦੂਗਰ ਨਹੀਂ। ਇਹ ਵੇਖ ਕੇ ਦ੍ਰਿਸ਼ ਬਦਲ ਗਿਆ। ਮੇਰਾ ਆਪਣਾ ਪਰਛਾਵਾਂ ਹੁਣ ਮੇਰਾ ਨਹੀਂ ਸੀ। ਉਹ ਮੇਰੇ ਤੋਂ ਵੱਖ ਹੋ ਗਈ ਸੀ ਅਤੇ ਇਹ ਸਭ ਵੇਖ ਕੇ ਮੈਂ ਬੇਹੋਸ਼ ਹੋ ਗਿਆ। ਸਵੇਰੇ ਮੇਰੀ ਬੇਹੋਸ਼ੀ ਦਰਵਾਜ਼ੇ ਦੀ ਦਸਤਕ ਨਾਲ ਟੁੱਟ ਗਈ ਤੇ ਮੈਂ ਘਬਰਾਹਟ ਵਿੱਚ ਜਾਗਿਆ। ਸਭ ਤੋਂ ਪਹਿਲਾਂ ਮੇਰੀਆਂ ਅੱਖਾਂ ਮੇਰੇ ਪਰਛਾਵੇਂ ਵੱਲ ਗਈਆਂ। ਮੇਰੇ ਦਿਲ ਦਾ ਸ਼ਾਂਤ ਪਰਛਾਵਾਂ ਮੇਰੇ ਨਾਲ ਹੈ। ਮੈਂ ਰਾਤ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇੱਕ ਭਿਆਨਕ ਸੁਪਨਾ, ਪਰ ਉਹ ਦ੍ਰਿਸ਼ ਇੰਨਾ ਭਿਆਨਕ ਸੀ ਕਿ ਉਸ ਨੂੰ ਸਾਰੀ ਉਮਰ ਭੁੱਲਣਾ ਅਸੰਭਵ ਸੀ। ਖ਼ੈਰ, ਮੈਂ ਦਰਵਾਜ਼ੇ ਵੱਲ ਚਲਿਆ ਗਿਆ। ਜਿਵੇਂ ਹੀ ਦਰਵਾਜ਼ਾ ਖੁੱਲ੍ਹਣ ਵਾਲਾ ਸੀ, ਸ਼ਰਮਾ ਜੀ ਦੇ ਸ਼ਬਦ ਮੇਰੇ ਦਿਮਾਗ਼ ਵਿੱਚ ਘੁੰਮਣ ਲੱਗੇ ਅਤੇ ਮੈਂ ਘੜੀ ਵੱਲ ਵੇਖਿਆ। ਮੈਂ ਸਮਾਂ ਵੇਖਿਆ ਤੇ ਸੁੱਖ ਦਾ ਸਾਹ ਲਿਆ। ਹੁਣ 10 ਵਜੇ ਦਾ ਟਾਈਮ ਸੀ ਸਵੇਰ ਤੋਂ। ਫਿਰ ਬਾਹਰੋਂ ਆਵਾਜ਼ ਆਈ, "ਆਲੋਕ ਭਰਾ, ਦਰਵਾਜ਼ਾ ਖੋਲ੍ਹੋ, ਮੈਂ ਤੁਹਾਡਾ ਗੁਆਂਢੀ ਸ਼ਰਮਾ ਜੀ ਹਾਂ।" ਫਿਰ ਮੈਂ ਵੀ ਬਿਨਾਂ ਦੇਰੀ ਕੀਤੇ ਤੁਰੰਤ ਦਰਵਾਜ਼ਾ ਖੋਲ੍ਹ ਦਿੱਤਾ। ਸ਼ਰਮਾ ਜੀ ਨੇ ਪੁੱਛਿਆ ਕਿ ਸਭ ਕੁਝ ਠੀਕ-ਠਾਕ ਹੈ? ਸਵੇਰ ਦੇ 10 ਵੱਜੇ ਹਨ, ਹੁਣ ਤੱਕ ਤੁਹਾਡੇ ਅਖ਼ਬਾਰ ਅਤੇ ਦੁੱਧ ਗੇਟ 'ਤੇ ਹੀ ਹਨ, ਸਿਹਤ ਠੀਕ ਹੈ? ਮੈਂ ਥੋੜ੍ਹਾ ਜਿਹਾ ਮੁਸਕਰਾਇਆ ਅਤੇ ਕਿਹਾ ਕਿ ਸਭ ਕੁਝ ਠੀਕ ਹੈ। ਮੈਂ ਦੇਰ ਰਾਤ ਤੱਕ ਜਾਗਦਾ ਸੀ, ਇਸ ਲਈ ਮੈਂ ਦੇਰ ਨਾਲ ਜਾਗਿਆ ਹਾਂ। ਮੈਂ ਸ਼ਰਮਾ ਜੀ ਨੂੰ ਕੱਲ੍ਹ ਦੀ ਘਟਨਾ ਦੱਸਣੀ ਚਾਹੁੰਦਾ ਸੀ, ਪਰ ਇਹ ਸੋਚ ਕੇ ਕੁਝ ਕਹਿਣ ਤੋਂ ਅਸਮਰੱਥ ਸੀ ਕਿ ਇਹ ਮੇਰੇ 'ਤੇ ਵਿਸ਼ਵਾਸ ਕਰਨਗੇ। ਸ਼ਰਮਾ ਜੀ ਕੁਝ ਦੇਰ ਮੇਰੇ ਨਾਲ ਬੈਠੇ ਰਹੇ, ਫਿਰ ਅਸੀਂ ਗੱਲਬਾਤ ਸ਼ੁਰੂ ਕੀਤੀ। ਡੇਢ ਘੰਟਾ ਕਿਵੇਂ ਬੀਤ ਗਿਆ, ਮੈਨੂੰ ਪਤਾ ਹੀ ਨਹੀਂ ਸੀ। ਸ਼ਰਮਾ ਜੀ ਬਾਰੇ ਮੇਰੇ ਦਿਮਾਗ਼ ਵਿੱਚ ਇੱਕ ਗੱਲ ਚੱਲ ਰਹੀ ਸੀ, ਜਿਸ ਨੂੰ ਉਸਨੇ ਕੱਲ੍ਹ ਦੱਸਿਆ ਸੀ ਕਿ ਦਰਵਾਜ਼ਾ ਦੁਪਹਿਰ ਨੂੰ ਨਾ ਖੋਲ੍ਹਣਾ। ਮੈਂ ਪੁੱਛ ਰਿਹਾ ਹਾਂ। ਉਦੋਂ ਹੀ ਸ਼ਰਮਾ ਜੀ ਨੇ ਕਿਹਾ, "ਆਲੋਕ ਭਾਈ, ਚਾਹ ਨਹੀਂ ਪਿਆਓਗੇ?" ਮੈਂ ਕਿਹਾ, "ਹੁਣੇ ਕਿਉਂ ਨਹੀਂ ਸ਼ਰਮਾ ਜੀ।" ਇਹ ਕਹਿ ਕੇ ਮੈਂ ਰਸੋਈ ਦੇ ਵਿੱਚ ਚਲਿਆ ਗਿਆ। ਸ਼ਰਮਾ ਜੀ ਉੱਥੇ ਬੈਠੇ ਮੇਰੇ ਨਾਲ ਗੱਲਾਂ ਕਰਦੇ ਰਹੇ। ਤੁਸੀਂ ਗੱਲਬਾਤ ਵਿੱਚ ਪੁੱਛਣਾ ਸ਼ੁਰੂ ਕੀਤਾ ਕਿ ਤੁਹਾਡਾ ਵਿਆਹ ਹੋ ਗਿਆ ਹੈ? ਮੈਂ ਜਵਾਬ ਦਿੱਤਾ ਕਿ 3 ਸਾਲ ਹੋ ਗਏ ਹਨ ਵਿਆਹ ਨੂੰ, ਇੱਕ ਧੀ ਵੀ ਹੈ ਮੇਰੀ। ਸ਼ਰਮਾ ਜੀ ਨੇ ਕਿਹਾ, "ਫਿਰ ਇਹ ਕਿੱਥੇ ਨੇ? ਇਹਨਾਂ ਨੂੰ ਨਾਲ ਕਿਉਂ ਨਹੀਂ ਲਿਆਏ ਤੁਸੀਂ?" ਮੈਂ ਦੱਸਿਆ ਕਿ ਮੈਂ ਥੋੜ੍ਹੇ ਸਮੇਂ ਲਈ ਹੀ ਇੱਥੇ ਆਇਆ ਹਾਂ। ਤੇਜ਼ੀ ਨਾਲ ਬਦਲੀ ਕਰਨ ਤੋਂ ਬਾਅਦ ਮੈਂ ਇਸ ਸ਼ਹਿਰ ਤੋਂ ਵਾਪਸ ਚਲਿਆ ਜਾਵਾਂਗਾ, ਇਸ ਲਈ ਮੈਂ ਇਕੱਲਾ ਹੀ ਆਇਆ ਹਾਂ। ਸ਼ਰਮਾ ਜੀ ਨੇ ਪੁੱਛਿਆ ਕਿ ਤੁਸੀਂ ਦਫ਼ਤਰ ਨਹੀਂ ਜਾਂਦੇ, ਦਫ਼ਤਰ ਦਾ ਸਮਾਂ ਕੀ ਹੈ? ਮੈਂ ਜਵਾਬ ਦਿੱਤਾ ਕਿ 10 ਵਜੇ ਮੈਂ ਕੱਲ੍ਹ ਤੋਂ ਜੁਆਇਨਿੰਗ ਕਰਨੀ ਹੈ। ਅਤੇ ਮੈਂ ਚਾਹ ਅਤੇ ਨਮਕੀਨ ਦੀ ਟਰੇ ਲੈ ਕੇ ਰਸੋਈ ਤੋਂ ਬਾਹਰ ਆਇਆ।
ਅਤੇ ਸ਼ਰਮਾ ਜੀ ਨੂੰ ਚਾਹ ਦਾ ਕੱਪ ਦਿੱਤਾ। ਸ਼ਰਮਾ ਜੀ ਨੇ ਚਾਹ ਦੀ ਚੁਸਕੀ ਲਈ ਅਤੇ ਕਿਹਾ, "ਤੁਸੀਂ ਆਪਣੀ ਭਰਜਾਈ ਨੂੰ ਲੈ ਕੇ ਆਉਣਾ ਚਾਹੀਦਾ ਸੀ।" ਮੈਂ ਕਿਹਾ, "ਕੀ ਹੋਇਆ, ਚਾਹ ਠੀਕ ਨਹੀਂ ਬਣੀ?" ਸ਼ਰਮਾ ਜੀ ਨੇ ਕਿਹਾ, "ਓ ਨਹੀਂ, ਇਹ ਗੱਲ ਨਹੀਂ, ਚਾਹ ਤਾਂ ਬਹੁਤ ਵਧੀਆ ਹੈ, ਪਰ ਇਸ ਸ਼ਹਿਰ ਵਿੱਚ ਕੋਈ ਵੀ ਆਦਮੀ ਇਕੱਲਾ ਨਹੀਂ ਰਹਿੰਦਾ।" ਮੈਂ ਤੁਰੰਤ ਪੁੱਛਿਆ ਕਿ ਕਿਉਂ? ਉਸ ਨੇ ਕਿਹਾ ਕਿ ਮਾਮਲਾ ਹੀ ਅਜਿਹਾ ਹੈ। ਜਿਵੇਂ ਹੀ ਉਸ ਨੇ ਕਿਹਾ, ਘੜੀ ਦੁਪਹਿਰ 12 ਵਜੇ ਵੱਜਣੀ ਸ਼ੁਰੂ ਹੋਈ। ਸ਼ਰਮਾ ਜੀ ਨੇ ਘੜੀ ਵੱਲ ਵੇਖਿਆ ਅਤੇ ਕਿਹਾ ਕਿ 12 ਵੱਜ ਗਏ ਹਨ, ਮੈਂ ਬਾਅਦ ਵਿੱਚ ਦੱਸਾਂਗਾ, ਅਤੇ ਜਲਦੀ ਨਾਲ ਹੀ ਉੱਠ ਕੇ ਚਲੇ ਗਏ। ਮੈਂ ਵੀ ਦਰਵਾਜ਼ੇ ਵੱਲ ਤੁਰ ਪਿਆ। ਜਿਵੇਂ ਹੀ ਮੈਂ ਦਰਵਾਜ਼ਾ ਬੰਦ ਕਰਨ ਲਈ ਉੱਠਣ ਦੀ ਕੋਸ਼ਿਸ਼ ਕੀਤੀ, ਮੈਂ ਉੱਠ ਨਹੀਂ ਸਕਿਆ, ਜਿਵੇਂ ਕਿ ਕਿਸੇ ਨੇ ਮੈਨੂੰ ਫੜ ਲਿਆ ਹੋਵੇ। ਫਿਰ ਮੇਰੀ ਨਿਗਾਹ ਮੇਰੇ ਆਪਣੇ ਪਰਛਾਵੇਂ 'ਤੇ ਪਈ ਅਤੇ ਮੈਂ ਵੇਖਿਆ ਕਿ ਮੇਰਾ ਪਰਛਾਵਾਂ ਉਸੇ ਭਿਆਨਕ ਕਾਲੇ ਪਰਛਾਵੇਂ ਨਾਲ ਫੜਿਆ ਹੋਇਆ ਸੀ। ਮੇਰੇ ਹੱਥ ਇਹ ਇਸ ਲਈ ਹੋਇਆ ਹੈ ਜਿਸ ਦੇ ਕਾਰਨ ਮੈਂ ਹਿੱਲਣ ਜੋਗਾ ਵੀ ਨਹੀਂ ਰਿਹਾ, ਅਤੇ ਉਹ ਕਾਲਾ ਪਰਛਾਵਾਂ ਮੇਰੇ ਪਰਛਾਵੇਂ 'ਤੇ ਹਾਵੀ ਹੋ ਰਿਹਾ ਸੀ ਅਤੇ ਇਸ ਨੂੰ ਮੈਂ ਆਪਣੇ ਆਪ ਉੱਠ ਵੀ ਨਹੀਂ ਰਿਹਾ ਸੀ। ਮੈਂ ਡਰ ਨਾਲ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਤੇ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਕੁਝ ਸਮੇਂ ਬਾਅਦ ਮੈਂ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਮੇਰਾ ਪਰਛਾਵਾਂ ਕਾਲੇ ਪਰਛਾਵੇਂ ਦੀ ਕੈਦ ਤੋਂ ਮੁਕਤ ਸੀ। ਮੈਂ ਤੁਰੰਤ ਉੱਠਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਰਾਹਤ ਦੀ ਸਾਹ ਲਈ। ਹੁਣ ਮੈਂ ਸੋਚਿਆ ਕਿ ਇਹ ਕੀ ਹੈ, ਕੀ ਰਾਜ਼ ਹੈ ਅਤੇ ਕੀ ਸ਼ਰਮਾ ਜੀ ਦੇ ਸ਼ਬਦਾਂ ਨਾਲ ਕੋਈ ਸੰਬੰਧ ਹੈ ਜਾਂ ਨਹੀਂ। ਇਹ ਸੋਚਦੇ ਹੋਏ ਮੈਂ ਸ਼ਰਮਾ ਜੀ ਦੇ ਨੰਬਰ 'ਤੇ ਫੋਨ ਕੀਤਾ ਜੋ ਉਹਨਾਂ ਨੇ ਮੈਨੂੰ ਆਪਣਾ ਨੰਬਰ ਦਿੱਤਾ ਸੀ ਜਦੋਂ ਉਹ ਪਹਿਲੀ ਵਾਰ ਇੱਥੇ ਆਏ ਸਨ, ਅਤੇ ਉਹਨਾਂ ਨੇ ਨੰਬਰ ਦਿੰਦੇ ਹੋਏ ਕਿਹਾ ਸੀ, ਜੇ ਕਦੇ ਵੀ ਕੋਈ ਵੀ ਕੰਮ ਹੋਇਆ ਤਾਂ ਮੈਨੂੰ ਉਸ ਨੰਬਰ 'ਤੇ ਫੋਨ ਕਰ ਲਓ। ਮੈਂ ਫੋਨ ਕੀਤਾ, ਪਰ ਉਹਨਾਂ ਨੇ ਚੱਕਿਆ ਨਹੀਂ। ਮੈਂ ਕਈ ਵਾਰ ਕੋਸ਼ਿਸ਼ ਕੀਤੀ, ਹਰ ਵਾਰ ਜਵਾਬ ਮਿਲਿਆ ਕਿ ਜਿਸ ਨੰਬਰ 'ਤੇ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਨੈੱਟਵਰਕ ਕਵਰੇਜ ਤੋਂ ਬਾਹਰ ਹੈ। ਅੰਤ ਮੈਂ ਸੋਚਿਆ ਕਿ ਬਾਅਦ ਵਿੱਚ ਗੱਲ ਕਰੀਏ ਅਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਸ਼ਾਮ ਨੂੰ ਦੁਬਾਰਾ ਦਰਵਾਜ਼ੇ 'ਤੇ ਦਸਤਕ ਹੁੰਦੀ ਹੈ। ਕਿਉਂਕਿ ਸ਼ਾਮ ਦੇ 6 ਵੱਜ ਚੁੱਕੇ ਸਨ, ਇਸ ਲਈ ਮੈਂ ਦਰਵਾਜ਼ਾ ਖੋਲ੍ਹਣ ਲਈ ਬੇਝਿਜਕ ਮਹਿਸੂਸ ਕੀਤੀ ਅਤੇ ਸ਼ਰਮਾ ਜੀ ਨੂੰ ਆਪਣੇ ਸਾਹਮਣੇ ਪਾ ਕੇ ਖੁਸ਼ ਹੋਇਆ ਅਤੇ ਸੋਚਿਆ ਕਿ ਅੱਜ ਮੈਂ ਸਭ ਕੁਝ ਜਾਣ ਲਵਾਂਗਾ। ਮੈਂ ਸਾਰੇ ਭੇਦ ਜਾਣ ਕੇ ਹੀ ਰਹਾਂਗਾ। ਸ਼ਰਮਾ ਜੀ ਅੰਦਰ ਆਏ। ਅਸੀਂ ਦੋਵੇਂ ਸੋਫੇ 'ਤੇ ਬੈਠ ਗਏ ਤੇ ਗੱਲਾਂ-ਬਾਤਾਂ ਕਰਨ ਲੱਗ ਪਏ। ਮੈਂ ਸ਼ਰਮਾ ਜੀ ਨੂੰ ਪੁੱਛਿਆ ਕਿ ਤੁਹਾਡਾ ਨੰਬਰ ਬਹੁਤ ਵਾਰੀ ਡਾਇਲ ਕੀਤਾ, ਪਰ ਉਹ ਲੱਗਿਆ ਨਹੀਂ। ਪਰ ਇਹ ਨਹੀਂ ਸੋਚਿਆ ਕਿ ਉਸ ਨੇ ਕਿਹਾ ਕਿ ਇੱਥੇ ਬਹੁਤ ਸਾਰੀ ਨੈੱਟਵਰਕ ਦੀ ਸਮੱਸਿਆ ਹੈ, ਇਸ ਲਈ ਇਹ ਅਕਸਰ ਹੁੰਦਾ ਰਹਿੰਦਾ ਹੈ। ਮੈਂ ਫੇਰ ਕਿਹਾ, "ਖੈਰ ਛੱਡੋ, ਮੈਨੂੰ ਉਹ ਸਲਾਹ ਦੱਸੋ ਜੋ ਤੁਸੀਂ 2 ਦਿਨਾਂ ਤੋਂ ਮੈਨੂੰ ਦੇ ਰਹੇ ਹੋ, ਜੋ ਦੁਪਹਿਰੇ ਦਰਵਾਜ਼ਾ ਨਹੀਂ ਖੋਲ੍ਹਣ ਦੀ ਹੈ, ਇਕੱਲੇ ਨਾ ਹੋਵੋ। ਇਹ ਸਭ ਪਿੱਛੇ ਕੀ ਰਾਜ਼ ਹੈ?" ਸ਼ਰਮਾ ਜੀ ਨੇ ਕਿਹਾ, "ਸੁਣੋ, ਇਹ ਸ਼ਹਿਰ ਸ਼ਰਾਪਿਆ ਹੋਇਆ ਹੈ। ਕੋਈ ਵੀ ਇੱਥੇ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਇਸ ਸ਼ਹਿਰ ਉੱਤੇ ਇੱਕ ਭਿਆਨਕ ਕਾਲਾ ਪਰਛਾਵਾਂ ਹੈ। ਇਸ ਦਾ ਕਾਰਨ ਕੋਈ ਵੀ ਇਸ ਸ਼ਹਿਰ ਨੂੰ ਛੱਡ ਨਹੀਂ ਸਕਦਾ। ਸ਼ਹਿਰ ਛੱਡਣ ਵਾਲੇ ਨੂੰ ਆਪਣਾ ਸਰੀਰ ਹੀ ਛੱਡਣਾ ਪਏਗਾ, ਅਜਿਹਾ ਸ਼ਰਾਪ।" ਮੈਂ ਪੁੱਛਿਆ ਕਿ ਇਹ ਕਾਲਾ ਪਰਛਾਵਾਂ ਕੀ ਹੈ ਅਤੇ ਇਹ ਸ਼ਰਾਪ ਕਿਉਂ? ਸ਼ਰਮਾ ਜੀ ਨੇ ਕਿਹਾ ਕਿ ਕਈ ਸਾਲ ਪਹਿਲਾਂ ਸ਼ਹਿਰ ਬਹੁਤ ਸੁੰਦਰ ਸੀ। ਇਸ ਉੱਤੇ ਕੋਈ ਸ਼ਰਾਪ ਨਹੀਂ ਸੀ, ਪਰ ਕੁਝ ਅਜਿਹਾ ਹੋਇਆ ਕਿ ਸ਼ਹਿਰ ਸ਼ਰਾਪਿਆ ਗਿਆ। ਮੈਂ ਪੁੱਛਿਆ, ਕੀ ਹੋਇਆ? ਮੈਨੂੰ ਖੁੱਲ੍ਹ ਕੇ ਦੱਸੋ, ਅਸਲ ਰਾਜ਼ ਕੀ ਹੈ? ਸ਼ਰਮਾ ਜੀ ਨੇ ਕਿਹਾ ਕਿ ਸ਼ਹਿਰ ਵਿੱਚ ਇੱਕ ਵਿਧਵਾ ਔਰਤ ਸੀ। ਉਹ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਉਸ ਉੱਤੇ ਕਈ ਵਾਰ ਘਰਾਂ ਵਿੱਚ ਚੋਰੀ ਕਰਨ ਦਾ ਇਲਜ਼ਾਮ ਲਗਾਇਆ ਗਿਆ, ਪਰ ਕੁਝ ਵੀ ਸਾਬਤ ਨਹੀਂ ਹੋ ਸਕਿਆ। ਫਿਰ ਉਸ ਉੱਤੇ ਇਲਜ਼ਾਮ ਲਗਾਇਆ ਗਿਆ ਕਿ ਇਹ ਪੁਰਸ਼ ਉਸ ਨੂੰ ਤੰਤਰ-ਮੰਤਰ ਵੀ ਕਰਦੇ ਹਨ, ਉਸ ਨੂੰ ਕਾਬੂ ਕਰਦੀ ਹੈ। ਇਹ ਇੱਕ ਡੈਣ ਹੈ। ਸ਼ਹਿਰ ਦੇ ਲੋਕਾਂ ਨੇ ਬਾਹਰੋਂ ਇੱਕ ਵੱਡਾ ਤਾਂਤਰਿਕ ਬੁਲਾਇਆ। ਉਸ ਨੇ ਉਸ ਔਰਤ ਦੇ ਪਰਛਾਵੇਂ ਨੂੰ ਸ਼ੀਸ਼ੇ ਦੇ ਵਿੱਚ ਕੈਦ ਕਰ ਦਿੱਤਾ। ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਉਸ ਦੀ ਸ਼ਕਤੀ ਘਟ ਗਈ ਤੇ ਫਿਰ ਔਰਤ ਨੂੰ ਚੁਰਾਹੇ ਦੇ ਵਿੱਚ ਬੰਨ੍ਹ ਦਿੱਤਾ ਗਿਆ। ਉਸ ਨੂੰ ਇੱਕ ਡੈਣ ਦੇ ਰੂਪ ਵਿੱਚ ਸਾੜ ਦਿੱਤਾ ਗਿਆ। ਮਰਦੇ ਸਮੇਂ ਉਸ ਨੇ ਸ਼ਹਿਰ ਨੂੰ ਸ਼ਰਾਪ ਦਿੱਤਾ ਕਿ ਮੇਰਾ ਕਾਲਾ ਪਰਛਾਵਾਂ ਹਮੇਸ਼ਾ ਇਸ ਸ਼ਹਿਰ ਦੇ ਉੱਤੇ ਘੁੰਮਦਾ ਰਹੇਗਾ। ਜੋ ਵੀ ਇਕੱਲਾ ਹੋਵੇਗਾ, ਉਹ ਮੇਰਾ ਸ਼ਿਕਾਰ ਹੋਵੇਗਾ। ਇਹ ਸਾਰੀ ਘਟਨਾ ਭਾਈਚਾਰੇ ਦੀ ਦੁਪਹਿਰ ਨੂੰ ਵਾਪਰਦੀ ਹੈ। ਇਸ ਲਈ ਇਹ ਸਮਾਂ ਸਭ ਤੋਂ ਖ਼ਤਰਨਾਕ ਮੰਨਿਆ ਜਾਂਦਾ ਹੈ। ਸ਼ੀਸ਼ੇ ਦੇ ਸ਼ਹਿਰ ਤੋਂ ਹੁੰਦੇ ਹੋਏ ਬਾਹਰ ਕੱਢਿਆ ਤੇ ਉਹ ਡਿੱਗ ਪਿਆ ਅਤੇ ਉਹ ਟੁੱਟ ਗਿਆ, ਜਿਸ ਕਾਰਨ ਉਸ ਦਾ ਕਾਲਾ ਪਰਛਾਵਾਂ ਮੁਕਤ ਹੋ ਗਿਆ। ਇਹ ਕਾਲਾ ਪਰਛਾਵਾਂ ਜੇਠਾਂ ਦੀ ਦੁਪਹਿਰ ਨੂੰ ਮੁੱਖ ਗੇਟ ਤੋਂ ਪ੍ਰਵਾਸ ਕਰਦਾ ਹੋਇਆ ਨਵੇਂ ਚੰਨ ਦੀ ਰਾਤ ਨੂੰ ਮਨੁੱਖ ਦੇ ਪਰਛਾਵੇਂ ਨੂੰ ਕੱਢਣਾ ਸ਼ੁਰੂ ਕਰ ਦਿੰਦਾ ਹੈ ਅਤੇ ਹਰ ਰੋਜ਼ ਮਨੁੱਖ ਦੇ ਪਰਛਾਵੇਂ ਦਾ ਵਿਸਤਾਰ ਘਟਣਾ ਸ਼ੁਰੂ ਹੋ ਜਾਂਦਾ ਹੈ ਅਤੇ 14ਵੇਂ ਦਿਨ ਪੂਰੇ ਦਾ ਪੂਰਾ ਪਰਛਾਵਾਂ ਮਨੁੱਖ ਹਮੇਸ਼ਾ ਲਈ ਅਲੋਪ ਹੋ ਜਾਂਦਾ ਹੈ ਤੇ 15ਵੇਂ ਦਿਨ ਯਾਨੀ ਪੂਰਨਮਾਸ਼ੀ ਦੀ ਰਾਤ ਨੂੰ ਉਸ ਦੀ ਮੌਤ ਨਿਸ਼ਚਿਤ ਹੈ। ਜਦੋਂ ਇਹ 101 ਪਰਛਾਵਿਆਂ 'ਤੇ ਕਬਜ਼ਾ ਕਰ ਲਵੇਗੀ, ਤਦ ਉਹਨਾਂ ਦੀਆਂ ਰੂਹਾਂ ਵੀ ਇਸ ਵਿੱਚ ਦਾਖਲ ਹੋ ਜਾਣਗੀਆਂ ਅਤੇ ਫਿਰ ਇਹ ਬਹੁਤ ਸ਼ਕਤੀਸ਼ਾਲੀ ਹੋ ਜਾਵੇਗੀ। ਕਿਹਾ ਜਾਂਦਾ ਹੈ ਕਿ ਫਿਰ ਉਹ ਡੈਣ ਦੁਬਾਰਾ ਜਿੰਦਾ ਹੋ ਜਾਏਗੀ। ਮੈਂ ਇਸ ਕਾਲੇ ਪਰਛਾਵੇਂ ਤੋਂ ਬਚਣ ਲਈ ਕਿਹਾ, ਇਸ ਨੂੰ ਖ਼ਤਮ ਕਰਨ ਦਾ ਕੋਈ ਤਰੀਕਾ ਨਹੀਂ ਹੈ? ਸ਼ਰਮਾ ਜੀ ਨੇ ਕਿਹਾ, ਇਸ ਦਾ ਇੱਕੋ ਇੱਕ ਹੱਲ ਹੈ। ਸੁਰੱਖਿਆ ਲਈ ਸਰ੍ਹੋਂ ਦੇ ਬੀਜ ਆਪਣੇ ਕੋਲ ਰੱਖੋ। ਇਹ ਕਾਲਾ ਪਰਛਾਵਾਂ ਇਸ ਦੀ ਬਦਬੂ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਤਾਂਤਰਿਕ ਨੇ ਇਸ ਨੂੰ ਸ਼ੀਸ਼ੇ ਵਿੱਚ ਕੈਦ ਕਰ ਲਿਆ ਹੈ। ਸ਼ੀਸ਼ਾ ਸਿਰਫ਼ ਸਰ੍ਹੋਂ ਦੇ ਬੀਜਾਂ ਨਾਲ ਬੰਦ ਹੋਇਆ ਸੀ।
ਅਤੇ ਜੇ ਪੂਰਨਮਾਸ਼ੀ ਦਾ ਚਾਨਣ ਇਸ ਪਰਛਾਵੇਂ 'ਤੇ ਪੈਂਦਾ ਹੈ ਤਾਂ ਇਹ ਕਾਲਾ ਪਰਛਾਵਾਂ ਭਸਮ ਹੋ ਜਾਵੇਗਾ। ਅਤੇ ਜੇ ਮੌਤ ਆਉਂਦੀ ਹੈ ਤਾਂ ਜੀਵਨ ਪ੍ਰਾਪਤ ਕਰਨ ਦਾ ਇੱਕ ਹੋਰ ਤਰੀਕਾ ਹੈ। ਮੈਂ ਪੁੱਛਿਆ, ਉਹ ਕੀ? ਸ਼ਰਮਾ ਜੀ ਨੇ ਕਿਹਾ, ਜੇ ਤੁਸੀਂ ਮਰਦੇ ਹੋ ਤਾਂ ਮੌਤ ਤੁਹਾਡੇ ਤੋਂ ਬਾਅਦ ਇਸ ਸ਼ਹਿਰ ਦੇ ਸਾਰੇ ਭੇਦ ਅਤੇ ਕਾਲੇ ਪਰਛਾਵੇਂ ਦੀ ਕਹਾਣੀ ਦੱਸੇਗਾ। ਬਿਨਾਂ ਕੁਝ ਲੁਕਾਏ ਕਿਸੇ ਨੂੰ ਦੱਸੋ ਜਿਸਦੇ ਕੋਲ ਪਰਛਾਵੇਂ ਦਾ ਪਰਛਾਵਾਂ ਹੈ, ਉਹ ਵੀ ਨਵੇਂ ਚੰਦਰਮਾ ਦੇ ਦੂਜੇ ਦਿਨ, ਫਿਰ ਤੁਹਾਨੂੰ ਜੀਵਨ ਅਤੇ ਤੁਹਾਡਾ ਪਰਛਾਵਾਂ ਵਾਪਸ ਮਿਲੇਗਾ। ਮੈਂ ਇਹ ਸੁਣਿਆ ਹੈ, ਸ਼ਰਮਾ ਜੀ ਇਹ ਕਹਿ ਰਹੇ ਸੀ, ਮੈਂ ਹੁਣ ਜਾਵਾਂਗਾ ਅਤੇ ਉਹ ਉੱਠ ਗਏ ਤੇ ਚਲੇ ਗਏ। ਮੈਂ ਵੀ ਦਰਵਾਜ਼ਾ ਲਗਾ ਦਿੱਤਾ। ਤੁਰੰਤ ਰਸੋਈ ਵਿੱਚੋਂ ਮੁੱਠੀ ਭਰ ਸਰ੍ਹੋਂ ਦੇ ਬੀਜ ਨਾਲ ਲੇਟ ਗਿਆ। ਹੁਣ ਸਭ ਕੁਝ ਸਾਫ਼ ਸੀ। ਉਸ ਨਵੇਂ ਚੰਨ ਦੀ ਦੁਪਹਿਰ ਨੂੰ ਦਰਵਾਜ਼ੇ 'ਤੇ ਉਹੀ ਕਾਲਾ ਪਰਛਾਵਾਂ ਵੇਖਿਆ ਗਿਆ। ਇਹ ਸੋਚ ਕੇ ਮੇਰੀਆਂ ਅੱਖਾਂ ਪਰਛਾਵੇਂ ਵੱਲ ਗਈਆਂ ਅਤੇ ਮੈਂ ਕੀ ਵੇਖਦਾ ਹਾਂ, ਮੇਰੇ ਪਰਛਾਵੇਂ ਦਾ ਮਾਪ ਅੱਧਾ ਰਹਿ ਗਿਆ। ਮੈਂ ਘਬਰਾ ਗਿਆ ਸੀ। ਅੱਜ ਕੀ ਹੋਵੇਗਾ? ਅੱਜ ਦੂਜਾ ਦਿਨ ਹੈ। ਉਸ ਨੇ ਅੱਜ ਸਾਰੀ ਕਹਾਣੀ ਹੀ ਕਿਉਂ ਦੱਸੀ? ਉਹ ਅੱਜ ਕਿਉਂ ਆਇਆ? ਉਸ ਨੇ ਪਹਿਲੇ ਦਿਨ ਸਭ ਕੁਝ ਕਿਉਂ ਨਹੀਂ ਦੱਸਿਆ? ਇਹ ਸੋਚਦੇ ਹੋਏ ਮੈਨੂੰ ਯਾਦ ਆਇਆ ਕਿ ਮੈਂ ਅੱਜ ਤੱਕ ਸ਼ਰਮਾ ਜੀ ਦਾ ਪਰਛਾਵਾਂ ਵੀ ਨਹੀਂ ਵੇਖਿਆ ਸੀ। ਹੁਣ ਮੇਰਾ ਡਰ ਸੱਤਵੀਂ ਅਸਮਾਨ 'ਤੇ ਸੀ। ਡਰਦੇ ਹੋਏ ਮੈਨੂੰ ਹਨੂਮਾਨ ਚਾਲੀਸੇ ਬਾਰੇ ਸੋਚਿਆ ਤੇ ਪਤਾ ਨਹੀਂ ਕਦੋਂ ਮੇਰੀ ਅੱਖ ਲੱਗ ਗਈ। 14ਵਾਂ ਦਿਨ ਵੀ ਅਜਿਹੇ ਡਰ ਦੇ ਪਰਛਾਵੇਂ ਹੇਠਾਂ ਆ ਗਿਆ। ਮੈਂ ਹਰ ਰੋਜ਼ ਆਪਣੇ ਪਰਛਾਵੇਂ ਦਾ ਮਾਪ ਘਟਦਾ ਵੇਖ ਰਿਹਾ ਸੀ। ਉਸ ਦਿਨ ਤੋਂ ਬਾਅਦ ਸ਼ਰਮਾ ਜੀ ਦੁਬਾਰਾ ਮੈਨੂੰ ਨਜ਼ਰ ਨਹੀਂ ਆਏ। ਉਹਨਾਂ ਦੇ ਪਰਛਾਵੇਂ ਵੱਲ ਵੇਖਿਆ, ਉਹਨਾਂ ਦਾ ਆਕਾਰ ਹੁਣ ਜ਼ੀਰੋ ਹੋ ਗਿਆ ਸੀ। ਮੈਨੂੰ ਡਰ ਸੀ ਕਿ ਕੱਲ੍ਹ ਪੂਰਨਮਾਸ਼ੀ ਦੀ ਰਾਤ ਹੈ, ਕਿ ਕੱਲ੍ਹ ਮੇਰੀ ਮੌਤ ਨਿਸ਼ਚਿਤ ਹੈ। ਮੈਂ ਹਿੰਮਤ ਇਕੱਠੀ ਕੀਤੀ ਅਤੇ ਸੋਚਿਆ ਕਿ ਆਓ ਸ਼ਰਮਾ ਜੀ ਦੇ ਘਰ, ਉਹਨਾਂ ਦੇ ਘਰ ਚੱਲੀਏ। ਮੈਂ ਉਸ ਦੇ ਘਰ ਦਾ ਦਰਵਾਜ਼ਾ ਖੜਕਾਇਆ। ਇੱਕ ਔਰਤ ਨੇ ਦਰਵਾਜ਼ਾ ਖੋਲ੍ਹਿਆ। ਮੈਂ ਉਸ ਨੂੰ ਸ਼ਰਮਾ ਜੀ ਦੇ ਬਾਰੇ ਪੁੱਛਿਆ ਤਾਂ ਉਸ ਨੇ ਕਿਹਾ ਕਿ ਘਰ ਵਿੱਚ ਹੀ ਹਨ। ਤੁਸੀਂ ਸ਼ਹਿਰ ਵਿੱਚ ਨਵੇਂ ਹੋ? ਤੁਸੀਂ ਕਦੋਂ ਆਏ ਸੀ? ਸ਼ਰਮਾ ਜੀ ਨਾਲ ਆਖ਼ਰੀ ਮੁਲਾਕਾਤ ਕਦੋਂ ਹੋਈ? ਮੇਰੀ ਇਹ 12 ਦਿਨ ਪਹਿਲਾਂ ਹੋਈ ਸੀ ਮੁਲਾਕਾਤ। ਉਸਨੇ ਰੋਂਦਿਆਂ ਕਿਹਾ, ਤੁਸੀਂ ਮਜ਼ਾਕ ਕਿਉਂ ਕਰ ਰਹੇ ਹੋ? ਉਸਨੇ ਇੱਕ ਸਾਲ ਪਹਿਲਾਂ ਆਪਣਾ ਕਾਲਾ ਪਰਛਾਵਾਂ ਆਪਣੇ ਨਾਲ ਲਿਆ ਸੀ। ਕਾਸ਼ ਕਿ ਜੇ ਮੈਂ ਸ਼ਰਮਾ ਜੀ ਨੂੰ ਇਕੱਲਾ ਨਾ ਛੱਡਦੀ ਅਤੇ ਇਹ ਮੇਰੇ ਨਾਲ ਨਾ ਹੁੰਦਾ, ਤਾਂ ਉਹ ਅੱਜ ਸਾਡੇ ਨਾਲ ਹੁੰਦੇ। ਮੈਂ ਕਿਹਾ, ਨਹੀਂ, ਮੈਂ ਸੱਚ ਕਹਿ ਰਿਹਾਂ। ਆਪਣੇ ਸ਼ਰਮਾ ਜੀ ਦੀ ਤਸਵੀਰ ਦਿਖਾਓ ਜੋ ਸ਼ਰਮਾ ਜੀ ਦੀ ਹੈ। ਮੈਂ ਫਿਰ ਅੰਦਰ ਗਿਆ। ਇਸ ਦੇ ਸਾਹਮਣੇ ਸ਼ਰਮਾ ਜੀ ਦੀ ਤਸਵੀਰ ਸੀ। ਉਸ ਉੱਤੇ ਉਹਨਾਂ ਦੀ ਮੌਤ ਦੀ ਤਾਰੀਖ਼ ਲਿਖੀ ਹੋਈ ਸੀ ਅਤੇ ਉਸ ਉੱਪਰ ਫੁੱਲਾਂ ਦਾ ਹਾਰ ਪਾਇਆ ਹੋਇਆ ਸੀ। ਉਸਨੇ ਕਿਹਾ ਕਿ ਕੱਲ੍ਹ ਉਹਨਾਂ ਦੀ ਵਰ੍ਹੇਗੰਢ ਹੈ ਅਤੇ ਉਹਨਾਂ ਦੀ ਤਸਵੀਰ ਵੱਲ ਇਸ਼ਾਰਾ ਕਰਦੇ ਹੋਏ ਉਸਨੇ ਕਿਹਾ ਕਿ ਉਹ ਕੱਲ੍ਹ ਵਾਪਸ ਆ ਸਕਦਾ ਹੈ। ਮੈਂ ਤਸਵੀਰ ਦਾ ਪਰਛਾਵਾਂ ਵੇਖਿਆ, ਪਰ ਪਰਛਾਵਾਂ ਸੰਪੂਰਨ ਸੀ। ਸਾਰਾ ਸ਼ਰਮਾ ਜੀ ਵਰਗਾ ਹੀ ਲੱਗ ਰਿਹਾ ਸੀ ਅਤੇ ਮੇਰੇ ਵੱਲ ਮੁਸਕਰਾਉਂਦੇ ਹੋਏ ਚਿਹਰੇ ਨਾਲ ਵੇਖ ਰਿਹਾ ਸੀ। ਔਰਤ ਨੇ ਕਿਹਾ, ਅਲੋਕ ਭਾਈ, ਤਿਆਰੀ ਕਰੋ, ਕੱਲ੍ਹ ਕਾਲਾ ਪਰਛਾਵਾਂ ਤੁਹਾਨੂੰ ਮੇਰੇ ਸ਼ਰਮਾ ਜੀ ਕੋਲ ਵਾਪਸ ਲੈ ਜਾਵੇਗਾ। ਇਹ ਚੰਗਾ ਨਹੀਂ ਕਿ ਤੁਸੀਂ ਉਸ ਦੁਪਹਿਰ ਨੂੰ ਦਰਵਾਜ਼ੇ 'ਤੇ ਦਸਤਕ ਦੇਣ ਲਈ ਦਰਵਾਜ਼ਾ ਖੋਲ੍ਹਿਆ। ਜਿਵੇਂ ਹੀ ਤੁਸੀਂ ਆਪਣਾ ਦਰਵਾਜ਼ਾ ਖੋਲ੍ਹਿਆ, ਉਹ ਕਾਲਾ ਪਰਛਾਵਾਂ ਤੁਹਾਡੇ ਘਰ ਦੇ ਵਿੱਚ ਦਾਖ਼ਲ ਹੋ ਗਿਆ। ਮੈਂ ਘਬਰਾਇਆ ਅਤੇ ਨਿਰਾਸ਼ਾ ਦੇ ਵਿੱਚ ਘਰ ਪਰਤ ਆਇਆ ਅਤੇ ਆਪਣੀ ਮੌਤ ਦੀਆਂ ਘੜੀਆਂ ਗਿਣਨੀਆਂ ਸ਼ੁਰੂ ਕਰ ਦਿੱਤੀਆਂ। ਫਿਰ ਮੇਰੀ ਨਿਗਾਹ ਅਖ਼ਬਾਰ 'ਤੇ ਪਈ। ਕੱਲ੍ਹ ਹੋਣ ਵਾਲੇ ਚੰਦਰ ਗ੍ਰਹਿਣ ਦੀ ਖ਼ਬਰ ਪੜ੍ਹ ਕੇ ਮੈਂ ਸਾਰੀਆਂ ਯੋਜਨਾਵਾਂ ਬਣਾ ਲਈਆਂ ਅਤੇ ਅਗਲੇ ਦਿਨ ਦੀ ਉਡੀਕ ਕੀਤੀ। ਅੱਜ ਪੂਰਨਮਾਸ਼ੀ ਦੀ ਰਾਤ ਸੀ। ਕਾਲੇ ਪਰਛਾਵੇਂ ਨੇ ਆਪਣੀ ਖੇਡ ਦਿਖਾਉਣੀ ਸ਼ੁਰੂ ਕਰ ਦਿੱਤੀ। ਮੇਰਾ ਪਰਛਾਵਾਂ ਹੁਣ ਉਸ ਦੇ ਕਬਜ਼ੇ ਵਿੱਚ ਸੀ। ਹੁਣ ਮੇਰੀ ਆਤਮਾ ਚਾਹੁੰਦਾ ਸੀ। ਇਸ ਨੇ ਮੇਰੇ 'ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਹ ਬਹੁਤ ਜ਼ਬਰਦਸਤ ਸੀ। ਮੈਂ ਇਸ ਤੋਂ ਲੁਕਿਆ ਹੋਇਆ ਸੀ ਅਤੇ ਮੈਂ ਚੰਦਰਮਾ ਦੀ ਉਡੀਕ ਕਰ ਰਿਹਾ ਸੀ। ਗ੍ਰਹਿਣ ਬਚਾਉਂਦੇ ਹੋਏ ਮੈਂ ਰਸੋਈ ਵਿੱਚ ਸਰ੍ਹੋਂ ਦੇ ਬੀਜ ਆਪਣੇ ਨਾਲ ਹੀ ਰੱਖੇ ਸਨ, ਤਾਂ ਜੋ ਉਹ ਮੇਰੇ ਨੇੜੇ ਨਾ ਆ ਸਕੇ। ਪਰ ਉਸ ਦੇ ਹਮਲੇ ਜਾਰੀ ਸਨ। ਮੇਰੀਆਂ ਨਜ਼ਰਾਂ ਘੜੀ 'ਤੇ ਸਨ।
ਇਹ ਚੰਦਰ ਗ੍ਰਹਿਣ ਦਾ ਸਮਾਂ ਕਦੋਂ ਹੋਵੇਗਾ ਤੇ ਮੈਂ ਕਦੋਂ ਉਸ ਦਾ ਖ਼ਾਤਮਾ ਕਰਾਂਗਾ? ਮੈਂ ਇਸ ਨੂੰ ਛੱਤ 'ਤੇ ਲੈ ਕੇ ਜਾਵਾਂਗਾ, ਕਿਉਂਕਿ ਉਹ ਕਦੀ ਵੀ ਪੂਰਨਮਾਸ਼ੀ ਦੀ ਰੋਸ਼ਨੀ ਵਿੱਚ ਮੇਰੇ ਪਿੱਛੇ ਨਹੀਂ ਆਵੇਗੀ। ਅਤੇ ਅੰਤ ਫਿਰ ਉਹ ਸਮਾਂ ਆ ਗਿਆ। ਮੈਂ ਛੇਤੀ ਨਾਲ ਛੱਤ ਵੱਲ ਭੱਜਿਆ ਅਤੇ ਇੱਕ ਝੱਖੜ ਵਿੱਚ ਸਰ੍ਹੋਂ ਦੇ ਦਾਣੇ ਡਿੱਗ ਪਏ ਮੇਰੇ ਹੱਥੋਂ। ਜਿਵੇਂ ਹੀ ਚੰਦਰ ਗ੍ਰਹਿਣ ਹੋਇਆ, ਮੈਂ ਛੱਤ 'ਤੇ ਪਹੁੰਚ ਗਿਆ ਤੇ ਉਹ ਵੀ ਮੇਰੇ ਪਿੱਛੇ ਛੱਤ 'ਤੇ ਸੀ, ਕਿਉਂਕਿ ਹੁਣ ਮੇਰੇ ਕੋਲ ਮੇਰੀ ਰੱਖਿਆ ਕਰਨ ਲਈ ਸਰ੍ਹੋਂ ਦੇ ਬੀਜ ਨਹੀਂ ਸਨ। ਫਿਰ ਉਹ ਮੇਰੇ ਉੱਤੇ ਹਾਵੀ ਹੋਣਾ ਅਤੇ ਮੇਰੀ ਆਤਮਾ ਨੂੰ ਮੇਰੇ ਤੋਂ ਵੱਖ ਕਰਨਾ ਸ਼ੁਰੂ ਕਰ ਦਿੱਤਾ। ਉਸੇ ਪਲ ਚੰਦਰ ਗ੍ਰਹਿਣ ਪੂਰਾ ਹੋਇਆ ਅਤੇ ਚੰਦਰਮਾ ਦੀ ਪਹਿਲੀ ਕਿਰਨ ਨਾਲ ਜਲਣ ਲੱਗ ਪਿਆ। ਕੁਝ ਹੀ ਪਲਾਂ ਦੇ ਵਿੱਚ ਇਹ ਖ਼ਤਮ ਹੋ ਚੱਲਿਆ। ਇਸ ਤਰ੍ਹਾਂ ਮੇਰੀ ਜਾਨ ਬਚ ਗਈ ਤੇ ਸ਼ਹਿਰ ਵੀ ਸ਼ਰਾਪ ਤੋਂ ਮੁਕਤ ਹੋ ਗਿਆ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।